ਜਲੰਧਰ ਤੋਂ ਬਾਅਦ ਹੁਣ ਬਠਿੰਡਾ ਦੇ ਅੰਦਰ ਵੀ ਨਾਬਾਲਗ ਲੜਕੀ ਨਾਲ ਰੇਪ ਕਰਨ ਦਾ ਮਾਮਲਾ ਆਇਆ ਸਾਹਮਣੇ। ਪੁਲਿਸ ਨੇ ਥਾਣਾ ਕਨਾਲ ਕਲੋਨੀ ਦੇ ਅੰਦਰ ਮਾਮਲਾ ਦਰਜ ਕਰਕੇ ਦੋ ਨੂੰ ਕੀਤਾ ਗ੍ਰਿਫਤਾਰ ਅਤੇ ਦੋਨੇ ਹੀ ਇਹ ਲੜਕੇ ਸਨ ਨਾਬਾਲਗ, ਦੋਨਾਂ ਨੂੰ ਭੇਜਿਆ ਗਿਆ ਜੇਲ੍ਹ। ਹੁਣ ਬਠਿੰਡਾ ਦੇ ਅੰਦਰ ਥਾਣਾ ਕਨਾਲ ਕਲੋਨੀ ਦੇ ਏਰੀਏ ਦੇ ਵਿੱਚ ਇੱਕ ਨਾਬਾਲਗ ਲੜਕੀ ਦੇ ਨਾਲ ਰੇਪ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹਨਾਂ ਦੀ ਲੜਕੀ ਨੂੰ 20 ਰੁਪਏ ਦਾ ਲਾਲਚ ਦੇ ਕੇ, ਇਹ 8 ਸਾਲਾਂ ਦੀ ਬੱਚੀ ਸੀ ਅਤੇ ਛੱਤ ਤੇ ਇਹ ਜਿਹੜੇ ਆਰੋਪੀ ਨੇ ਉਹ ਲੈ ਜਾਂਦੇ ਸਨ ਤੇ ਉਸ ਦੇ ਨਾਲ ਇਹਨਾਂ ਵੱਲੋਂ ਰੇਪ ਕੀਤਾ ਗਿਆ। ਤਾਂ ਉਹਨਾਂ ਵੱਲੋਂ ਜਦ ਪਤਾ ਲੱਗਿਆ ਤਾਂ ਪੁਲਿਸ ਨੂੰ ਸ਼ਿਕਾਇਤ ਕੀਤੀ ਗਈ ਤੇ ਥਾਣਾ ਕਨਾਲ ਕਲੋਨੀ ਦੀ ਪੁਲਿਸ ਨੇ ਤੁਰੰਤ ਲੜਕੀ ਦਾ ਮੈਡੀਕਲ ਕਰਵਾਉਣ ਤੋਂ ਬਾਅਦ ਮਾਮਲਾ ਦਰਜ ਕੀਤਾ ਗਿਆ ਤੇ ਦੋਨੇ ਹੀ ਆਰੋਪੀਆਂ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕਰਕੇ ਜੇਲ੍ਹ ਭੇਜ ਦਿੱਤਾ ਗਿਆ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਸੀ ਪੂਰਾ ਮਾਮਲਾ ਅਤੇ ਕੀ ਕਹਿੰਦੇ ਨੇ ਪਰਿਵਾਰਕ ਮੈਂਬਰ ਅਤੇ ਬਠਿੰਡਾ ਦੇ ਇੱਕ ਸਮਾਜ ਸੇਵੀ ਅਤੇ ਨਾਲ ਨਾਲ ਡੀਐਸਪੀ ਇਸ ਮਾਮਲੇ ਨੂੰ ਲੈ ਕੇ ਕੀ ਕਹਿੰਦੇ ਹਨ ਡੀਐਸਪੀ ਡੀ ਸੰਦੀਪ ਸਿੰਘ ਭਾਟੀ। ਆਓ ਤੁਹਾਨੂੰ ਸੁਣਾਉਂਦੇ ਹਾਂ ਉਹਨਾਂ ਦੀ ਜ਼ੁਬਾਨੀ।
ਗੱਲਬਾਤ ਜੀ ਆਹੀ ਹੋਈ ਹੈ ਜੀ, ਬਈ ਦੁਸ਼ਕਰਮ ਹੋਇਆ ਬੱਚੀ ਨਾਲ।
ਕਦੋਂ ਦੀ ਗੱਲ ਹੈ? ਤੁਹਾਨੂੰ ਕਦੋਂ ਚੱਲਿਆ ਪਤਾ?
ਜੀ, ਸਾਨੂੰ ਜੀ 2 ਦਿਨ ਪਹਿਲਾਂ ਹੀ ਪਤਾ ਚੱਲਿਆ।
ਅੱਛਾ।
ਹਾਂਜੀ।
ਤੁਹਾਨੂੰ ਕਿਹਨੇ ਦੱਸਿਆ? ਤੁਹਾਡੀ ਬੇਟੀ ਨੂੰ ਦੱਸਿਆ ਜਾਂ ਤੁਹਾਨੂੰ ਵੀ ਮਤਲਬ ਕਿਸ ਨੇ ਦੱਸਿਆ, ਆਂਢ ਗੁਆਂਢ ਵਾਲਿਆਂ ਨੇ?
ਬਈ ਜੀ, ਪਹਿਲਾਂ ਤੋਂ ਆਂਢੀ ਗੁਆਂਢੀ ਨੇ ਵੀ ਦੱਸਤਾ ਸੀਗਾ, ਫਿਰ ਬਾਅਦ ਚ ਬੇਟੀ ਨੇ ਦੱਸਿਆ ਹੈ ਸਹੀ ਆਪਣੀ ਮਾਂ ਨੂੰ।
ਤੇ ਕਿਵੇਂ ਲਾਲਚ, ਕਿਸ ਤਰ੍ਹਾਂ ਦੇ ਲਾਲਚ ਬੇਟੀ ਨੂੰ?
ਬੇਟੀ ਨੂੰ ਲਾਲਚ ਦਿੱਤਾ ਗਿਆ ਜੀ, 20-20 ਰੁਪਏ ਕਰਕੇ ਇਹਨੂੰ ਲਾਲਚ ਦੇ ਕੇ ਚੀਜ਼ ਦੇ ਪਾਣੇ।
ਅੱਛਾ।
ਫਿਰ 8 ਸਾਲ ਦੀ।
ਕਿੰਨੇ ਸਾਲ ਦੀ ਬੇਟੀ ਹੈ ਤੁਹਾਡੀ? ਪਰਿਵਾਰ 'ਚ ਹੋਰ ਕੌਣ ਕੌਣ ਹੈ?
ਹੋਰ ਜੀ ਦੋ, ਇੱਕ ਮੇਰੀ ਬੇਟੀ, ਇੱਕ ਵੀ ਬੇਟਾ ਛੋਟਾ ਜਿਹਾ।
ਬੇਟਾ।
ਹਾਂਜੀ।
ਬੇਟੀ ਨੂੰ ਕਿੱਥੇ ਲੈ ਕੇ ਗਏ, ਕਦੋਂ ਲੈ ਕੇ ਗਏ, ਕਦੋਂ ਮਤਲਬ ਛੱਡਿਆ ਉਹਨਾਂ ਨੂੰ? ਬੱਚੀ ਕੋਈ ਰੋ ਰਹੀ ਸੀ ਜਾਂ ਕੋਈ ਇਸ ਤਰ੍ਹਾਂ ਦਾ ਕੋਈ ਮਾਮਲਾ ਸੀ?
ਨਹੀਂ, ਨਹੀਂ ਜੀ, ਇਸ ਤਰ੍ਹਾਂ ਦਾ ਨਹੀਂ ਜੀ। ਇਹਨਾਂ ਨੇ ਸਿਰਫ ਆਪਣੇ ਹੀ, ਸਾਡੇ ਹੀ ਛੱਤ ਦੇ ਉੱਤੇ ਸੀਗੇ।
ਅੱਛਾ, ਤੁਹਾਡੇ ਛੱਤ ਤੇ, ਮਤਲਬ ਬੱਚੇ ਨੂੰ ਜਾਣਦੇ ਸੀ ਬੱਚੇ, ਮਤਲਬ ਆਂਢੀ ਗੁਆਂਢੀ?
ਹਾਂ ਜੀ, ਹਾਂਜੀ, ਖੇਡਦੇ ਖੇਡਦੇ ਬਸ।
ਅੱਛਾ, ਹੁਣ ਪੁਲਿਸ ਨੇ ਕੀ ਕਾਰਵਾਈ ਕੀਤੀ ਹੈ? ਲੜਕੀ ਹੁਣ ਕਿਸ ਤਰ੍ਹਾਂ, ਮਤਲਬ ਠੀਕ ਹੈ?
ਕੀ ਹਾਲਾਤ ਹੈ?
ਲੜਕੀ ਤਾਂ ਠੀਕ ਹੈ ਜੀ, ਤੇ ਵੀ ਉਹਨਾਂ ਨੇ ਪਰਚਾ ਵੀ ਪਾਇਆ ਹੈ।
ਅੱਛਾ, ਲੜਕੇ ਹੁਣ ਅਰੈਸਟ ਕਰ ਲਿਆ ਪੁਲਿਸ ਨੇ?
ਹਾਂਜੀ।
ਕੀ ਕੰਮ ਕਰਦੇ ਮੁੰਡੇ ਦੋਨੋਂ?
ਮੁੰਡੇ ਦਾ ਜੀ ਕੰਮ ਦਾ ਆਪਾਂ ਨੂੰ ਧਿਆਨ ਹੈ ਨਹੀਂ ਜੀ। ਇਹਦਾ, ਉਹਨਾਂ ਦਾ ਪਿਓ ਦਾ ਜੀ ਉੱਥੇ ਕੰਮ ਹੈਗਾ ਰੇਲਵੇ ਸਟੇਸ਼ਨ ਕੋਲ, ਜੇ ਉਹ ਲਾਉਂਦੇ ਆ ਜਿਹੜੇ ਗਾਨੀ ਗੁੰਨੀ ਵੇਚਦੇ ਆ ਜਿਹੜੇ, ਉਹਦੀ ਰੇਹੜੀ ਜੀ ਲਾਉਂਦੇ ਆ।
ਅੱਛਾ।
ਤੇ ਲੜਕੇ ਦੇ ਪਰਿਵਾਰ ਨੇ ਤੁਹਾਨੂੰ ਕੋਈ ਦਬਾਅ ਤਾਂ ਨਹੀਂ ਪਾਇਆ ਕਿਸੇ ਤਰ੍ਹਾਂ ਦਾ, ਕੋਈ ਇਸ ਤਰ੍ਹਾਂ ਦਾ ਵੀ ਕੋਈ?
ਨਹੀਂ, ਨਹੀਂ ਜੀ, ਸਾਨੂੰ ਕੋਈ ਦਬਾਅ ਨਹੀਂ ਪਾਇਆ ਜੀ। ਹਾਂ, ਸਾਨੂੰ ਕੋਈ ਦਬਾਅ ਨਹੀਂ ਪਾਇਆ।
ਅੱਛਾ, ਅਕਸਰ ਜਿਹੜੇ ਦੋ ਲੜਕੇ ਆ, ਉਹ ਤੁਹਾਡੇ ਘਰੇ ਆਉਣ ਜਾਣਾ ਹੁੰਦਾ ਸੀਗਾ ਉਹਨਾਂ ਦਾ?
ਪਾਏ ਧਮਕੀਆਂ ਹੁੰਦੀਆਂ ਨਾ।
ਘਰੇ ਆਉਣ ਜਾਣ ਹੁੰਦਾ ਸੀਗਾ ਦੋਨੋਂ ਲੜਕਾਂ ਦਾ?
ਨਾ।
ਨਹੀਂ ਜੀ।
ਫਿਰ ਤੁਸੀਂ ਕਹਿ ਰਹੇ ਹੋ ਵੀ ਛੱਤ ਤੇ।
ਬਾਅਦ ਚ ਜੀ ਪਤਾ ਲੱਗੇ ਤਾਂ ਹੈ, ਗੁੜੀਆ ਨੇ ਦੱਸਿਆ ਹੈ।
ਘਰੇ ਕੋਈ ਹੈ ਨਹੀਂ ਸੀ ਉਸ ਟਾਈਮ?
ਨਹੀਂ ਜੀ, ਘਰੇ ਹਾਂ, ਮੈਂ ਕੰਮ ਕਰਦਾ।
ਤੁਸੀਂ ਕੰਮ ਕਰਦੇ ਹੋ? ਤੁਹਾਡੀ ਵਾਈਫ ਉਹ ਵੀ ਕੰਮ ਕਰਦੀ?
ਉਹ ਵੀ ਕੰਮ ਕਰਦੀ ਹੈ।
ਅੱਛਾ, ਹੁਣ ਕੀ ਮੰਗ ਕੀ ਹੈ ਤੁਹਾਡੀ?
ਸਾਨੂੰ ਇਨਸਾਫ ਚਾਹੀਦਾ ਜੀ। ਇੱਕ ਦੋ ਵਾਰ ਧਮਕੀਆਂ ਵੀ ਦਿੱਤੀਆਂ, ਗੁੜੀਆ ਨੂੰ ਵੀ ਕਿਹਾ ਹੈ ਵੀ ਤੂੰ ਦੱਸਿਆ ਤੈਨੂੰ ਮਾਰ ਦਿਆਂਗੇ, ਆਹ ਗੱਲ ਗੁੜੀਆ ਨੂੰ ਵੀ ਕਹੀ ਹੈ ਇਹਨਾਂ ਨੇ।
ਕੌਣ ਹੈ, ਕੌਣ ਇਹ ਜਿਹੜੇ ਦੋ ਵਿਅਕਤੀ ਹੈ, ਕਿੱਥੋਂ ਦੇ ਨੇਗੇ, ਕਿੱਥੇ ਕਿੰਨੇ ਸਾਲਾਂ ਤੋਂ ਇੱਥੇ ਰਹਿ ਰਹੇ?
ਇਹ ਬਿਹਾਰ ਦੇ। ਇਹ ਜੀ ਇੱਕ ਕਿਰਾਏਦਾਰ ਤੋਂ ਹੁਣੀ ਮੈਨੂੰ ਪਤਾ ਲੱਗਿਆ, ਹੁਣੀ ਆਇਆ। ਆਪਾਂ ਨੂੰ ਇਹ ਆ ਧਿਆਨ ਹੈ ਨਹੀਂ ਕਿੰਨਾ ਚਿਰ ਹੋ ਗਿਆ ਇਹਨਾਂ ਨੂੰ ਰਹਿੰਦੇ ਹੋਏ, ਪਰ ਜਿਹੜਾ ਪਹਿਲੇ ਵਾਲਾ ਹੈ ਤਾਂ ਆ ਤਾਂ ਹੋ ਗਿਆ ਜੀ, ਮੇਰੇ ਖਿਆਲ 'ਚ 20 ਸਾਲ ਦੇ ਨੇੜੇ ਤੇੜੇ ਕਹਿੰਦੇ ਰਹਿੰਦਾ ਇੱਥੇ।
ਅੱਛਾ, ਤੇ ਦੂਜਾ?
ਦੂਜੇ ਦਾ ਆਪਾਂ ਨੂੰ ਧਿਆਨ ਨਹੀਂ ਹੈ ਨਹੀਂ ਜੀ ਵੀ।
ਕਿੱਥੋਂ ਦੇ ਰਹਿਣ ਵਾਲੇ ਪਿੱਛੋਂ ਕੀ?
ਪਿੱਛੋਂ ਦੇ ਜੀ ਆਪਾਂ ਨੂੰ ਧਿਆਨ ਹੈ ਨਹੀਂ ਇਹਨਾਂ ਦਾ, ਬਿਲਕੁਲ ਧਿਆਨ ਹੈ ਨਹੀਂ।
ਤੁਸੀਂ ਪੁਲਿਸ ਦੀ ਕਾਰਵਾਈ ਤੋਂ ਸੰਤੁਸ਼ਟ ਹੋ ਜੀ?
ਹਾਂਜੀ।
ਮਤਲਬ ਲੜਕੇ ਗ੍ਰਿਫਤਾਰ ਕਰ ਲਿਆ ਪੁਲਿਸ ਨੇ?
ਹਾਂਜੀ।
ਕਦੋਂ ਇਹ ਘਟਨਾ ਕਦੋਂ ਵਾਪਰੀ ਹੈ?
ਕੋਈ ਡੇਟ ਪਤਾ ਹੈ ਕਦੋਂ ਦੀ ਗੱਲ ਹੈ?
22 ਤਾਰੀਖ ਦੀ ਹੈ ਜੀ।
ਤੇ ਤੁਹਾਨੂੰ ਕਦੋਂ ਚੱਲੇ ਪਤਾ?
ਜੀ, ਗੁੜੀਆ ਨੇ ਦੱਸਿਆ ਜੀ ਆਪਾਂ ਨੂੰ।
ਉਸੇ ਦਿਨ?
ਹਾਂਜੀ, ਗੁੜੀਆ ਨੇ ਦੱਸਿਆ ਆਪਣੀ ਮੰਮੀ ਨੂੰ ਜੀ।
ਅੱਛਾ, ਲੜਕੀ ਨੇ ਕੁਝ ਇਸ ਤਰ੍ਹਾਂ ਵੀ ਕਿਹਾ, ਕੋਈ ਮੈਨੂੰ ਧਮਕੀ ਦਿੱਤੀ ਹੋਗੀ ਬੱਚਿਆਂ ਨੇ ਵੀ ਹਮ ਤੇ ਦੱਸ ਨਾ ਦੱਸੀ ਵੀ?
ਹਾਂਜੀ, ਸੈਮ ਜੀ।
ਠੀਕ ਹੈ।
बच्ची है, बच्ची ने आके बताया सारा भी मम्मी मेरे साथ ऐसा काम होया। उसके बाद इसने कहा कि तू जान की कहती, उसको उल्टी इसने मारा। मैं कहा मारो मत ना, प्यार से बच्चे को पूछो। फिर उसने सारी बात बताई बच्चे ने, कह रहे मम्मी ऐसे करके बबलू इसके सुनील के लड़के ने मेरे ऐसा काम कराया। पहले तो वो कमरे में ले गए, फिर उसके बाद ये यहाँ घर पर करा उन्हें। 22 तारीख की बात थी। फिर शाम को ही बताया, शाम को बताया। हम दूसरे दिन 13 तारीख को हम अस्पताल में लेके चले गए बच्चे को। पुलिस वाले आए, कहते अस्पताल में लेके जाओ बच्चे को।
पता कैसे लगा?
पता ऐसे लगा, बच्चे ने हमको सारी बात बताई। तो ऐसे कह रहे भी ये मेरे साथ ऐसे ऐसे बात हो।
कोई हालत खराब हुए बच्चे की?
हाँ जी, हालात।
फिर डॉक्टर के पास लेके गए या क्या किया?
नहीं, पहले तो हम डॉक्टर पास नहीं लेके गए। पहले तो हम ऐसे है ना पुलिस केस करा भी ऐसा हमारे बच्चे के साथ हुआ। फिर उसने हालत देखी बच्चे को, वो बोले भी सिविल अस्पताल में लेके जाओ आप, उससे रिपोर्ट आएगी, उससे हम कार्रवाई करेंगे। उनने कार्रवाई करी, वहाँ सब कुछ होया, सारा रिपोर्ट सही आई, वैसी आई है। तो बच्चे
कौन है बंदे जो ये ऐसा काम किया, इतना घिनौना काम किया छोटी सी बच्ची के साथ? कैसी सजा मिलनी चाहिए?
इन्हें बदोबद सजा मिलनी चाहिए। ऐसे ना भी कोई ऐसा बच्चा कदम ना चके जैसे हमारी बच्ची के साथ हुई है।
बच्चा कौन ये कौन है, ये जो बंदों ने ये काम किया?
ठीक है। ये है कि एक तो सुनील का लड़का आएगा, एक ਉਹਦਾ बबलू का लड़का।
कहाँ के रहने वाले हैं?
यहाँ बठिंडे ही रहते हैं। एक तो रहता किराए पे, 8 महीने हो गए उनको रहते। एक का तो अपना आपका मकान है, अभी लिया उनने।
नहीं, पीछे पिछोड़ा का?
पीछे तो हैगा बिहार के बिहार के रहने वाले हैं।
बिहार। आपकी क्या लगती है बच्ची?
हमारी, मेरी भतीजी लगती है।
भतीजी लगती।
हाँ, मेरी भतीजी लगती है।
क्या कहना चाहते हो आप समाज को, लोगों को?
हम तो समाज को ये कहना चाहते भी हमको इंसाफ मिले भी, ये कल को अपने बच्चे का कदम, ऐसा कदम कोई बच्चा ना चके, हाँ, जैसे हमारे बच्चे साथ होया है। ठीक है ना? हमको ऐसे चाहिए भी कल को कोई ऐसा कदम चक के ऐसे बच्चे के साथ करे जैसे हमारे बच्चे के साथ होया, भी हमको इंसाफ मिलना चाहिए।
पुलिस से कार्रवाई से संतुष्ट हो आप?
हाँ जी, हमने कार्रवाई करी है, कार्रवाई सुनावत हो रही है।
कैसी कार्रवाई मांगते हो आप, कैसी सजा होनी चाहिए?
हम ऐसे हम तो ऐसी कार्रवाई चाहिए भी कल को उनको बदोबद सजा मिलनी चाहिए, फांसी का हुक्म होना चाहिए, कल को कोई बच्चा कदम ना चके हमारे बस।
इनके माँ बाप को पता है लड़के के कहाँ है वो?
इनके माँ बाप को बात की, पहले तो उनने बच्चों को लुको दिया, बच्चों को लुको दिया। उसके बाद इनने, हमने फिर पुलिस को इतला करी, जब दो थप्पड़ में फिर पुलिस आई है, पकड़ के लगी, जब बच्चों को हाजिर करा उनने, वैसे हाजिर नहीं करा।
नहीं, आप बात करके आए इनके माँ बाप से?
हाँ, शिकायत की है, पर माने ही नहीं शिकायत के, हमारा बच्चा ऐसा है ही नहीं।
शिकायत की, क्या बोले वो?
उल्टी को हमको धमकी, कह रहे हैं हमारा सोना ले गए, हमको तलवार से मारने आ गए।
ये आए थे यहाँ पर?
हाँ, ऐसे बोल रहे हमको।
ये पुलिस में बताया आपने?
हाँ, उनने पुलिस में बताया, हमने तो नहीं अभी बताया। पुलिस वाले कह रहे ऐसे तुम धमकी दे के आए। मैं कहा नहीं, हम तो नहीं धमकी दिए, उल्टी को हमारे साथ ही ये काम करे, हम क्यों धमकी देंगे उन्हें मारने के?
क्या काम करते हैं लड़की के पिताजी?
ये तो दिहाड़ी मजदूरी करते हैं बेचारे, दोनों जी कमाते हैं, दोनों जी। बच्चे हैं छोटे छोटे, तुम्हें पता है बच्चे का आजकल पेट पालना औखा हो जाता है, गरीब आदमी है, किराया भरना ही औखा हो जाता है।
किराए पे रहते हैं?
किराए पे रहते हैं।
ठीक।
हाँ जी।
ਬਠਿੰਡਾ ਵਿਖੇ ਅੱਜ ਜੋ 8 ਸਾਲ ਦੀ ਬੱਚੀ ਦੇ ਨਾਲ ਇੱਕ ਦੁਸ਼ਟ ਵੱਲੋਂ, ਇੱਕ ਪਾਪੀ ਵੱਲੋਂ ਦੁਸ਼ਕਰਮ ਕੀਤਾ ਗਿਆ, ਬਲਾਤਕਾਰ ਕੀਤਾ ਗਿਆ, ਇਹ ਜਿੱਥੇ ਪੰਜਾਬ ਪੁਲਿਸ ਦੀ ਨਾਕਾਮੀ ਹੈ, ਜ਼ਿਲ੍ਹਾ ਪ੍ਰਸ਼ਾਸਨ ਦੀ ਨਾਕਾਮੀ ਹੈ ਕਿ ਅਪਰਾਧੀਆਂ ਦੇ ਵਿੱਚ ਪੰਜਾਬ ਪੁਲਿਸ ਦਾ ਭੈ ਖਤਮ ਹੋ ਗਿਆ, ਡਰ ਖਤਮ ਹੋ ਗਿਆ, ਨਾਲ ਹੀ ਪੈਟਰੋਲਿੰਗ ਦੀ ਵੀ ਕਮੀ ਹੈ ਕਿ ਜੋ ਪੈਟਰੋਲਿੰਗ ਦੇ ਮੁਲਾਜ਼ਮ ਹੈਗੇ ਆ, ਉਹ ਸਮੇਂ ਸਿਰ ਉਹ ਜਿੰਨਾ ਜਿੰਨਾ ਥਾਂ ਤੇ ਚੈਕਿੰਗ ਹੁੰਦੀ ਆ, ਉੱਥੇ ਨਹੀਂ ਲਗਾਏ ਜਾਂਦੇ। ਔਰ ਦੂਸਰਾ, ਜੁਡੀਸ਼ੀਅਲ ਸਿਸਟਮ ਦੀ ਬਹੁਤ ਵੱਡੀ ਨਾਕਾਮੀ ਹੈ, ਉਹਦੇ ਵਿੱਚ ਵੀ ਬਹੁਤ ਵੱਡੀਆਂ ਕਮੀਆਂ ਹੈ ਕਿ ਐਸੇ ਅਪਰਾਧੀਆਂ ਨੂੰ ਸਜ਼ਾ ਕਰਨ ਦੇ ਵਿੱਚ ਬਹੁਤ ਦੇਰ ਲੱਗਦੀ ਹੈ ਔਰ ਜੋ ਸਜ਼ਾ ਹੋ ਜਾਂਦੀ ਹੈ ਤਾਂ ਉਹਨਾਂ ਨੂੰ ਹਿਊਮਨ ਰਾਈਟਸ ਦਾ ਹਵਾਲਾ ਦੇ ਕੇ, ਉਹਨਾਂ ਦੇ ਮਨੁੱਖੀ ਅਧਿਕਾਰਾਂ ਦਾ ਹਵਾਲਾ ਦੇ ਕੇ 45 45 ਦਿਨ ਦੀ ਉਹਨਾਂ ਨੂੰ ਬੇਲ ਜਾਂ ਹੋਰ ਮੈਡੀਕਲ ਸਹੂਲਤਾਂ ਬਹੁਤ ਮਿਲਦੀਆਂ, ਜਿਸ ਕਰਕੇ ਉਹਨਾਂ ਦੇ ਵਿੱਚ ਜੁਡੀਸ਼ੀਅਲ ਸਿਸਟਮ ਦਾ, ਕਾਨੂੰਨ ਦਾ ਵੀ ਡਰ ਖਤਮ ਹੋ ਗਿਆ। ਪਹਿਲਾਂ ਜਲੰਧਰ ਵਿਖੇ ਵੀ 13 ਸਾਲ ਦੀ ਬੱਚੀ ਦੇ ਨਾਲ ਬਲਾਤਕਾਰ ਹੋਇਆ ਔਰ ਉਸ ਦਾ ਕਤਲ ਹੋ ਗਿਆ, ਤਾਂ ਉੱਥੇ ਜੇ ਪਬਲਿਕ ਭੜਕੀ, ਇਹ ਤਾਂ ਪਬਲਿਕ ਹੁਣ ਨਿਆਂ ਕਰਨ ਨੂੰ ਫਿਰਦੀ ਹੈ ਕਿ ਪਬਲਿਕ ਦਾ ਇੰਨਾ ਵੱਡਾ ਇਮਤਿਹਾਨ ਨਾ ਲਵੋ। ਅੱਜ ਪੰਜਾਬ ਬਹੁਤ ਵੱਡੀ ਤਰਾਸਦੀ ਦੇ ਵਿੱਚੋਂ ਗੁਜ਼ਰ ਰਿਹਾ ਹੈ। ਲਾਅ ਐਂਡ ਆਰਡਰ ਨਾਂ ਦੀ ਪੰਜਾਬ ਦੇ ਵਿੱਚ ਕੋਈ ਚੀਜ਼ ਨਹੀਂ ਹੈ। ਨਾ ਪੰਜਾਬ ਸਰਕਾਰ ਦਾ ਕੋਈ ਇਸ ਤਰ੍ਹਾਂ ਦਾ ਰਵੱਈਆ ਲੱਗਦਾ ਹੈ ਕਿ ਉਹ ਪੰਜਾਬ ਦੇ ਹਾਲਾਤ ਸੁਧਾਰਨ ਲਈ ਕੋਈ ਕਦਮ ਚੁੱਕ ਰਹੀ ਆ, ਨਾ ਕੋਈ ਪੰਜਾਬ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਵੀ ਇਸ ਵੱਲ ਕੋਈ ਸੁਚੱਜਾ ਕਦਮ ਚੱਕਦੀ ਹੈ। ਤਾਂ ਅੱਜ ਪੰਜਾਬ ਦੇ ਜਿਹੜੇ ਲੋਕ ਹੈਗੇ ਆ, ਉਹ ਮਜਬੂਰਨ ਪ੍ਰਦਰਸ਼ਨ ਕਰਨ ਨੂੰ ਹੋ ਰਹੇ ਆ ਔਰ ਪੰਜਾਬ ਸਰਕਾਰ ਇਹਨਾਂ ਚੀਜ਼ਾਂ ਵੱਲ ਧਿਆਨ ਨਹੀਂ ਦਿੰਦੀ। ਅਸੀਂ ਚੇਤਾਵਨੀ ਦਿੰਦੇ ਹਾਂ ਕਿ ਜ਼ਿਲ੍ਹਾ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਤੁਰੰਤ ਐਸੇ ਜਿਹੜੇ ਪਾਪੀ ਆ, ਉਹਨਾਂ ਨੂੰ ਸਖਤ ਸਜ਼ਾਵਾਂ ਦੇਣ, ਐਸੇ ਪਾਪੀਆਂ ਨੂੰ ਫਾਂਸੀਆਂ ਹੋਣ, ਤਾਂ ਜੋ ਸਾਡੀਆਂ ਧੀਆਂ ਭੈਣਾਂ ਸੁਰੱਖਿਅਤ ਮਹਿਸੂਸ ਕਰਕੇ ਉਹਨਾਂ ਦਾ ਮਾਨ ਸਨਮਾਨ ਵੱਧ ਸਕੇ।
ਜੀ ਸਰ, ਕੀ ਮਾਮਲਾ ਹੈ ਕਿ ਕਨਾਲ ਕਲੋਨੀ ਦੇ ਏਰੀਏ ਵਿੱਚ ਕੋਈ ਰੇਪ ਦਾ ਮਾਮਲਾ ਸਾਹਮਣੇ ਆਇਆ?
ਥਾਣਾ ਕੈਨਾਲ ਕਲੋਨੀ ਦੇ ਏਰੀਏ ਵਿੱਚ ਇੱਕ ਨਾਬਾਲਗ ਲੜਕੀ ਨਾਲ ਜਿਹੜਾ ਰੇਪ ਦਾ ਮਾਮਲਾ ਸਾਹਮਣੇ ਆਇਆ ਸੀਗਾ, ਜਿਸ ਤੇ ਮਿਤੀ 24/11/2025 ਨੂੰ ਜਿਹੜਾ ਥਾਣਾ ਕਨਾਲ ਕਲੋਨੀ ਨੂੰ ਇੱਕ ਰੁਕਾ ਮਸੂਲ ਹੋਇਆ ਸੀ, ਜਿਸ ਦੇ ਆਧਾਰ ਤੇ ਥਾਣਾ ਕਨਾਲ ਕਲੋਨੀ ਦੀ ਪੁਲਿਸ ਵੱਲੋਂ ਮੁਕੱਦਮਾ ਨੰਬਰ 295 ਮਿਤੀ 25/11/2025, 65 ਸਬਸੈਕਸ਼ਨ 2, 70 ਸਬਸੈਕਸ਼ਨ 2 ਤੇ ਪੌਕਸੋ ਤੇ ਦੀਆਂ 5 ਤੇ 6 ਦੀਆਂ ਧਾਰਾਵਾਂ ਤਹਿਤ ਜਿਹੜਾ ਦੋ ਜਣਿਆਂ ਦੇ ਖਿਲਾਫ ਇਹ ਮੁਕੱਦਮਾ ਦਰਜ ਕੀਤਾ ਗਿਆ ਤੇ ਜਿਹੜਾ ਦੋਨਾਂ ਬੰਦਿਆਂ ਨੂੰ, ਜਿਹੜਾ ਦੋ ਜਣਿਆਂ ਨੂੰ ਇਹ ਗ੍ਰਿਫਤਾਰ ਕੀਤਾ ਗਿਆ ਉਹਦੇ ਚ, ਤੇ ਜਿਹੜੀ ਮੁਕੱਦਮੇ ਦੀ ਤਫਤੀਸ਼ ਜਾਰੀ ਹੈ ਤੇ ਲੜਕੇ ਦਾ ਜਿਹੜਾ ਮੈਡੀਕਲ ਕਰਵਾਇਆ ਜਾ ਚੁੱਕਾ ਹੈ ਤੇ ਉਸ ਤੋਂ ਬਾਅਦ ਜਿਹੜੇ ਹੋਰ ਵੀ ਇੱਥੇ ਮੁਕੱਦਮੇ ਦੇ ਤੱਥ ਸਾਹਮਣੇ ਆਉਣਗੇ, ਉਹਦੇ ਮੁਤਾਬਕ ਤਫਤੀਸ਼ ਕੀਤੀ ਜਾਵੇ।
ਰੇਪ ਕਰਨ ਵਾਲੀ ਕਿੰਨੀ ਕੁ ਉਮਰ ਹੈ ਜੀ ਲੜਕੀ ਦੀ?
ਰੇਪ ਕਰਨ ਵਾਲੇ ਵੀ ਜਿਹੜੇ ਨਾਬਾਲਗ ਹੈ।
ਕਿੱਥੇ ਭੇਜਿਆ ਗਿਆ ਉਹਨਾਂ ਨੂੰ ਉਸ ਟਾਈਮ?
ਉਹਨਾਂ ਨੂੰ ਜਿਹੜਾ ਬੂਸਟਲ ਜੇਲ੍ਹ ਹੈ ਫਰੀਦਕੋਟ, ਉੱਥੇ ਬੰਦ ਕਰਾਇਆ ਗਿਆ।
ਲੜਕੀ ਦੀ ਉਮਰ ਕਿੰਨੀ ਹੈ ਜੀ?
ਲੜਕੀ ਦੀ ਉਮਰ ਕਰੀਬ 8 ਸਾਲ ਦੇ ਲਗਭਗ ਹੈ।
ਤੇ ਕੀ ਕਹਿ ਕੇ ਲੈ ਗਏ ਸੀ? ਆਪਣੇ ਘਰੇ ਲੈ ਗਏ ਸੀ ਕਿ ਆਂਢੀ ਗੁਆਂਢੀ ਕੌਣ ਹੈ?
ਇਹ ਇਹਨਾਂ ਦੇ ਗੁਆਂਢੀ, ਜਿਹੜੇ ਲੜਕੀ ਦੇ ਗੁਆਂਢੀ ਹੈ, ਗੁਆਂਢੀ ਦੇ ਨਾਲ ਨਾਲ ਹੀ ਘਰ 'ਚ ਰਹਿੰਦੇ ਆ ਤੇ ਇਹ 'ਚ ਹਜੇ ਤਫਤੀਸ਼ ਦੇ ਵਿੱਚ ਜਿਹੜੇ ਹੋਰ ਤੱਥ ਸਾਹਮਣੇ ਆਉਣਗੇ, ਉਹਨਾਂ ਤੱਕ ਤਫਤੀਸ਼ ਕੀਤੀ ਜਾਵੇ।